ਲੇਹ ਤੋਂ ਪੈਨਗੋਂਗ ਜਾਂ ਲੇਹ ਤੋਂ ਮਨਾਲੀ ਇੱਕੋ ਹੀ ਰਸਤਾ ਜਾਂਦਾ।
ਮੋਨੈਸਟਰੀ ਬਹੁਤ ਸੋਹਣੀ ਮੋਨੈਸਟਰੀ ਹੈ। Shakti ਇੱਥੋਂ ਦੋ ਕਿਲੋਮੀਟਰ ਰਹਿ ਗਿਆ। ਇੱਧਰੋਂ ਅਸੀਂ ਆਏ ਹਾਂ ਲੇਹ ਤੋਂ ਤੇ ਹੁਣ ਅੱਗੇ ਅਸੀਂ ਜਾਵਾਂਗੇ। ਇੱਧਰ ਨੂੰ ਆਉਂਦਾ ਹੈ ਆਪਣਾ ਪੈਨਗੋਂਗ, ਸੋਮੋਰੀ, ਮਨਾਲੀ, ਸਾਰੇ ਆਹੀ ਰਾਹ ਆਉਂਦਾ। ਆਲੇ ਦੁਆਲੇ ਪਹਾੜ ਨੇ ਸਾਰੇ। ਚਿਮਡੇ ਹੈ ਇਹ ਜਗ੍ਹਾ ਦਾ ਨਾਮ, ਚਿਮਡੇ।
Shakti ਪਿੰਡ ਆ ਥੱਲੇ, Shakti ਪਿੰਡ ਘਾਟੀ ਦੇ ਵਿੱਚ ਵਸਿਆ ਹੋਇਆ, ਠੀਕ ਆ। ਬਾਕੀ ਆਲੇ ਦੁਆਲੇ ਰੋਡੇ ਪਹਾੜ ਨੇ, ਵਿਚਾਲੇ ਵਾਦੀ ਆ, ਦੇਖ ਕਿੱਡੀ ਸੋਹਣੀ ਸਾਰੀ।
ਉਹ ਰਾਹ ਤੋਂ ਹੇਠਾਂ ਤੋਂ ਆਪਾਂ ਆਏ ਹਾਂ ਤੇ ਉਹ Shakti ਪਿੰਡ ਆ ਉਹੀ ਬਹੁਤ ਸੋਹਣੀ ਵਾਦੀ ਹੈ। ਜਿਵੇਂ ਜਿਵੇਂ ਆਪਾਂ ਉੱਪਰ ਚੜ੍ਹਦੇ ਜਾਂਦੇ ਹਾਂ, ਇਹ ਹੋਰ ਵੀ ਘੈਂਟ ਲੱਗੀ ਜਾਂਦੀ ਹੈ। ਅਤੇ ਉਹ ਦੂਰ ਬਰਫ਼ ਲੱਦੀਆਂ ਪਰਬਤ ਦੀਆਂ ਚੋਟੀਆਂ ਨੇ।
Chang-La ਜਾਂ ਚਾਂਗ ਦੱਰਾ ਵੱਲ ਨੂੰ ਅਸੀਂ ਵਧ ਰਹੇ ਹਾਂ ਇੱਧਰ ਨੂੰ, ਅਤੇ ਉਹ ਉੱਧਰੋਂ ਪਿੱਛੋਂ ਆਹ ਸੜਕ ਆ ਰਹੀ ਹੈ। ਉਹ ਬਹੁਤ ਦੂਰ ਇੱਧਰ ਬਹੁਤ ਹੇਠਾਂ ਤੋਂ ਅਸੀਂ ਆਏ ਆਂਗੇ।
ਬਹੁਤ ਹੀ ਖੂਬਸੂਰਤ ਨਜ਼ਾਰਿਆਂ ਦੇ ਵਿੱਚ ਅਸੀਂ ਚੱਲ ਰਹੇ ਹਾਂ। ਇੰਦਰਜੀਤ ਵੀ ਨਜ਼ਾਰੇ ਲੈ ਰਿਹਾ, ਵੀਡੀਓ ਬਣਾ ਰਿਹਾ। ਅਮਲਾ ਥੋੜ੍ਹਾ ਜਿਹਾ ਅੱਗੇ ਲੰਘ ਗਿਆ। Chang-La, ਇਹ ਆ ਬਈ Chang-La ਸਾਹਮਣੇ ਉਰੀ ਸਤਾਰਾਂ ਹਜ਼ਾਰ ਛੇ ਸੌ ਅਠਾਸੀ ਫੀਟ ਤੇ ਆ ਇਹ।
ਬਰਫ਼ ਨਾਲ ਲੱਦੇ ਪਹਾੜ ਤੇ Chang-La ਦੱਰਾ ਤੇ ਇਸ ਦੇ ਆਲੇ ਦੁਆਲੇ ਦੀਆਂ ਇਹ ਚੋਟੀਆਂ ਨੇ। ਬਹੁਤ ਹੀ ਖੂਬਸੂਰਤ ਨਜ਼ਾਰਾ। ਇੱਥੋਂ ਥੋੜ੍ਹੀ ਅੱਗੇ ਜਾ ਕੇ ਦੇਖੀ ਇੱਕ ਜੰਮੀ ਹੋਈ ਝੀਲ, ਜਿਹਦਾ ਸਾਰਾ ਪਾਣੀ ਬਰਫ਼ ਬਣ ਚੁੱਕਿਆ। ਉਹ ਆਪਾਂ ਹੁਣ ਦੇਖਦੇ ਹਾਂ। ਉਹ ਸਾਹਮਣੇ ਝੀਲ ਹੈ ਜਿਹੜੀ ਸਾਰੀ ਜੰਮ ਚੁੱਕੀ ਹੈ। ਅਗਲੀ ਵੀਡੀਓ ਪੈਨਗੋਂਗ ਸੋਚ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।